ਅਸੀਂ ਵਚਨ ਦੇ ਵਿੱਚੋਂ ਦੇਖਦੇ ਹਾਂ, ਪਹਿਲਾ ਸੈਮੂਅਲ ਉਹਦਾ ਦੋ ਅਧਿਆਏ ਉਹਦੀ ਇੱਕ ਤੇ ਦੋ ਨੰਬਰ ਪੰਕਤੀ ਦੇ ਵਿੱਚ ਹੰਨਾ ਨੇ ਬੇਨਤੀ ਕਰਕੇ ਆਖਿਆ, ਮੇਰਾ ਮਨ ਯਹੋਵਾ ਤੋਂ ਆਨੰਦ ਹੈ, ਮੇਰਾ ਮਨ ਯਹੋਵਾ ਵਿੱਚ ਬਾਗੋ ਬਾਗ ਹੈ। ਯਹੋਵਾ ਕੋਲੋਂ ਮੇਰਾ ਸਿੰਗ ਉੱਚਾ ਹੋ ਗਿਆ, ਮੇਰਾ ਮੂੰਹ ਮੇਰੇ ਵੈਰੀਆਂ ਦੇ ਸਾਹਮਣੇ ਖੋਲਾ ਖੋਲਿਆ ਗਿਆ, ਕਿਉਂ ਜੋ ਮੈਂ ਤੇਰੀ ਮੁਕਤੀ ਤੋਂ ਆਨੰਦ ਹੋਈ। ਯਹੋਵਾ ਜਿਹਾ ਪਵਿੱਤਰ ਕੋਈ ਨਹੀਂ, ਤੇਰੇ ਬਿਨਾ ਕੋਈ ਨਹੀਂ, ਕੋਈ ਚਟਾਨ ਸਾਡੇ ਪਰਮੇਸ਼ਵਰ ਜਿਹੀ ਨਹੀਂ। Hallelujah, hallelujah. ਹੰਨਾ ਇੱਕ ਤੀਵੀਂ ਆ, ਇੱਕ ਭੈਣ ਆ ਜਿਹੜੀ ਬੇਔਲਾਦ ਆ। ਔਰ ਜੇਕਰ ਤੁਸੀਂ ਹੰਨਾ ਦੀ ਸਟੋਰੀ ਨੂੰ ਦੇਖੋਗੇ ਤਾਂ ਉਹ ਇੱਕ ਬਾਂਝ ਇਸਤਰੀ ਆ, ਔਰ ਉਹਦੀ ਸੌਂਕਣ ਦੇ ਕੋਲ ਜਿਹੜੀ ਉਹਦੇ ਪਤੀ ਦੀ ਦੂਜੀ ਤੀਵੀਂ ਆ, ਉਹਦੇ ਕੋਲ ਬੱਚੇ ਆ ਪਰ ਹੰਨਾ ਕੋਲ ਨਹੀਂ ਆ। ਔਰ ਉਹਦੀ ਜਿਹੜੀ ਸੌਂਕਣ ਆ ਉਹ ਉਹਦੇ ਨਾਲ ਲੜਦੀ ਰਹਿੰਦੀ ਆ, ਉਹਨੂੰ ਤਾਨੇ ਮਿਹਣੇ ਮਾਰਦੀ ਆ ਔਰ ਹੰਨਾ ਰੋਂਦੀ ਰਹਿੰਦੀ ਆ। ਹੰਨਾ ਚਾਹੁੰਦੀ ਆ ਕਿ ਉਹਦੇ ਕੋਲ ਵੀ ਔਲਾਦ ਹੋਵੇ, ਹਾਲਾਂਕਿ ਉਹਦਾ ਪਤੀ ਉਹਦੇ ਨਾਲ ਬਹੁਤ ਪਿਆਰ ਕਰਦਾ ਆ। ਉਹ ਉਹਨੂੰ ਕਹਿੰਦਾ ਕਿ ਦਸਾਂ ਪੁੱਤਰਾਂ ਨਾਲੋਂ ਮੈਂ ਤੇਰੇ ਤੇਰੇ ਲਈ ਜ਼ਿਆਦਾ ਨਹੀਂ ਆ, ਕਿ ਮੈਂ ਤੈਨੂੰ ਕਦੀ ਮਾੜਾ ਚੰਗਾ ਨਹੀਂ ਕਿਹਾ, ਤੈਨੂੰ ਇੰਨਾ ਕਾਫੀ ਨਹੀਂ ਆ ਕਿ ਮੈਂ ਤੈਨੂੰ ਇੰਨਾ ਪ੍ਰੇਮ ਕਰਦਾ ਆ। ਪਰ ਫਿਰ ਵੀ ਹੰਨਾ ਮਨ ਦੇ ਵਿੱਚ ਚਾਹਤ ਰੱਖਦੀ ਆ ਕਿ ਉਹਦੇ ਕੋਲੇ ਔਲਾਦ ਹੋਵੇ। ਤੇ ਉਹਦਾ ਪਤੀ ਹਰ ਸਾਲ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਨਜ਼ਰਾਨੇ ਲੈ ਕੇ ਜਾਂਦਾ ਸੀ, ਚੜਾਵੇ ਲੈ ਕੇ ਜਾਂਦਾ ਸੀ, ਸ਼ੁਕਰਗੁਜ਼ਾਰੀ ਕਰਨ ਲਈ ਜਾਂਦਾ ਸੀ। ਔਰ ਹੰਨਾ ਵੀ ਗਈ ਔਰ ਉੱਥੇ ਉਹ ਪਰਮੇਸ਼ਵਰ ਦੇ ਜਨ ਦੇ ਕੋਲ ਗਈ, ਦਰਵਾਜ਼ੇ ਦੇ ਕੋਲ ਖੜੀ ਹੋਈ ਔਰ ਉਹਨੇ ਦੁਆ ਕੀਤੀ ਪਰਮੇਸ਼ਵਰ ਦੇ ਅੱਗੇ। ਵਚਨ 'ਚ ਲਿਖਿਆ, ਰੋ ਰੋ ਕੇ ਉਹਨੇ ਦੁਆ ਕੀਤੀ, ਕਹਿੰਦੀ ਪ੍ਰਭੂ ਜੇ ਤੂੰ ਮੇਰੀ ਕੁੱਖ ਨੂੰ ਖੋਲੇ, ਜੇ ਤੂੰ ਮੈਨੂੰ ਔਲਾਦ ਵਾਲੀ ਕਰੇ, ਮੈਨੂੰ ਪੁੱਤਰ ਦੇਵੇਂ, ਤਾਂ ਉਹ ਪੁੱਤਰ ਜਿੰਨਾ ਚਿਰ ਵੀ ਜੀਂਦਾ ਰਹੂਗਾ ਉਹ ਤੇਰਾ ਹੀ ਹੋਊਗਾ ਤੇ ਮੈਂ ਉਹਦੇ ਵਾਲਾਂ ਨੂੰ ਉਸਤਰਾ ਵੀ ਨਹੀਂ ਲਵਾਉਂਗੀ। ਉਹ ਏਦਾਂ ਰੋਂਦੀ ਤੇ ਏਦਾਂ ਹਾੜੇ ਕੱਢਦੀ ਆ, ਜਿਹੜਾ ਉੱਥੇ ਪਰਮੇਸ਼ਵਰ ਦਾ ਜਨ ਬੈਠਾ ਹੋਇਆ ਆ ਉਹ ਸੋਚਦਾ ਇਹਨੇ ਕੋਈ ਅਮਲ ਕੀਤਾ ਆ। ਜਦੋਂ ਉਹਨੇ ਉਹਨੂੰ ਕਿਹਾ, ਕਹਿੰਦਾ ਤੂੰ ਅਮਲ ਕੀਤਾ ਆ, ਤੂੰ ਜਾ। ਉਹ ਕਹਿੰਦੀ ਨਹੀਂ ਪਰਮੇਸ਼ਵਰ ਦੇ ਜਨ, ਮੈਂ ਕੋਈ ਅਮਲ ਨਹੀਂ ਕੀਤਾ। ਨਾ ਕਹਿੰਦੀ ਨਾ ਮੈਂ ਮੈਂ ਦਾ ਅਮਲ ਕੀਤਾ, ਨਾ ਮੈਂ ਹੋਰ ਕਿਸੇ ਤਰ੍ਹਾਂ ਦਾ ਅਮਲ ਕੀਤਾ। ਕਹਿੰਦੀ ਮੈਂ ਤਾਂ ਆਪਣੇ ਪਰਮੇਸ਼ਵਰ ਦੇ ਸਰੂਰ ਦੇ ਵਿੱਚ ਆ, ਮੈਂ ਤਾਂ ਆਪਣੇ ਪਰਮੇਸ਼ਵਰ ਨੂੰ ਆਪਣਾ ਦੁੱਖ ਦੱਸਦੀ ਆ। ਔਰ ਉਸ ਪਰਮੇਸ਼ਵਰ ਦੇ ਜਨ ਨੂੰ ਸਾਰੀ ਗੱਲ ਸਮਝ ਆ ਚੁੱਕੀ ਸੀ। ਹੰਨਾ ਉੱਚੀ ਨਹੀਂ ਦੁਆ ਕਰ ਰਹੀ ਸੀ, ਬਸ ਵਚਨ 'ਚ ਲਿਖਿਆ ਉਹਦੇ ਬੁੱਲ ਹੀ ਹਿੱਲ ਰਹੇ ਸੀ, ਪਰ ਉਹ ਰੋ ਰੋ ਕੇ ਪਰਮੇਸ਼ਵਰ ਦੇ ਅੱਗੇ ਦੁਆ ਕਰ ਰਹੀ ਸੀ। ਤਦ ਪਰਮੇਸ਼ਵਰ ਦੇ ਜਨ ਨੇ ਕਿਹਾ, ਕਹਿੰਦਾ ਜਾ, ਜੋ ਤੂੰ ਮੰਗਿਆ ਪਰਮੇਸ਼ਵਰ ਨੇ ਤੈਨੂੰ ਦੇ ਦਿੱਤਾ ਆ। ਹਾਲੇਲੂਇਆ। ਤੇ ਵਚਨ ਦੇ ਵਿੱਚ ਲਿਖਿਆ ਹੰਨਾ ਪੁੱਤਰ ਜਣੀ, ਪਰਮੇਸ਼ਵਰ ਨੇ ਉਹਦੀ ਦੁਆ ਨੂੰ ਸੁਣਿਆ, ਉਹਨੂੰ ਔਲਾਦ ਵਾਲੀ ਕੀਤਾ। ਹਾਲੇਲੂਇਆ। ਤੇ ਫਿਰ ਹੰਨਾ ਕੀ ਕਹਿੰਦੀ ਆ? ਕਹਿੰਦੀ ਮੇਰਾ ਮਨ ਯਹੋਵਾ ਤੋਂ ਆਨੰਦ ਆ, ਕਿਉਂਕਿ ਯਹੋਵਾ ਪਰਮੇਸ਼ਵਰ ਨੇ ਮੇਰੀ ਦੁਆ ਨੂੰ ਸੁਣਿਆ ਆ। ਮੇਰਾ ਮਨ ਯਹੋਵਾ ਵਿੱਚ ਬਾਗੋ ਬਾਗ ਆ, ਯਹੋਵਾ ਕੋਲੋਂ ਮੇਰਾ ਸਿੰਗ ਉੱਚਾ ਹੋ ਗਿਆ। ਹਾਲੇਲੂਇਆ। ਉਹ ਲੋਕ ਜਿਹੜਾ ਆਪਣਾ ਈਮਾਨ ਪਰਮੇਸ਼ਵਰ ਦੇ ਉੱਤੇ ਰੱਖਦੇ ਆ, ਪਰਮੇਸ਼ਵਰ ਉਹਨਾਂ ਦੇ ਸਿੰਗ ਨੂੰ ਨੀਵਾਂ ਨਹੀਂ ਹੋਣ ਦਿੰਦੇ। ਸਿੰਗ ਪ੍ਰਤੀਕ ਆ ਤੁਹਾਡੀ ਮਹਿਮਾ ਦਾ, ਸਿੰਗ ਪ੍ਰਤੀਕ ਆ ਤੁਹਾਡੇ ਉੱਚੇ ਕੀਤੇ ਜਾਣ ਦਾ। ਔਰ ਜਿਹੜਾ ਵੀ ਪਰਮੇਸ਼ਵਰ ਵੱਲ ਨੂੰ ਤੱਕਦਾ ਆ, ਉਹਦਾ ਸਿੰਗ ਨੀਵਾਂ ਨਹੀਂ ਹੁੰਦਾ, ਉਹਦਾ ਸਿੰਗ ਉੱਚਾ ਹੀ ਹੁੰਦਾ, ਔਰ ਉਹਦਾ ਸਿੰਗ ਯਹੋਵਾ ਵੱਲੋਂ ਉੱਚਾ ਕੀਤਾ ਜਾਂਦਾ ਆ। ਹਾਲੇਲੂਇਆ। ਤੇ ਜੇ ਹੰਨਾ ਸ਼ੱਕ ਕਰ ਲੈਂਦੀ, ਜੇ ਤੁਸੀਂ ਇਸ ਚੈਪਟਰ ਨੂੰ ਪੜ੍ਹੋਗੇ, ਵਚਨ 'ਚ ਸਾਫ਼-ਸਾਫ਼ ਲਿਖਿਆ, ਕਹਿੰਦਾ ਉਦੋਂ ਬਾਅਦ 'ਚ ਕਦੀ ਉਹ ਰੋਈ ਨਹੀਂ, ਉਦੋਂ ਬਾਅਦ 'ਚ ਕਦੀ ਉਹ ਉਦਾਸ ਨਹੀਂ ਹੋਈ। ਇੱਕੋ ਵਾਰੀ ਰੱਬ ਦੀ ਹਜ਼ੂਰੀ ਵਿੱਚ ਉਹਨੇ ਰੋ ਲਿਆ, ਇੱਕ ਵਾਰੀ ਬਸ ਉਹਨੇ ਤਰਲੇ ਮਿੰਨਤਾਂ ਕਰ ਲੀਆਂ। ਜਦੋਂ ਪਰਮੇਸ਼ਵਰ ਦੇ ਦਾਸ ਨੇ ਉਹਨੂੰ ਕਹਿ ਦਿੱਤਾ, ਜਾ, ਜੋ ਤੂੰ ਪਰਮੇਸ਼ਵਰ ਤੋਂ ਮੰਗਿਆ ਤੈਨੂੰ ਮਿਲ ਗਿਆ, ਉਹਨੇ ਯਕੀਨ ਕਰ ਲਿਆ। ਉਹਨੇ ਮੁੜ ਕੇ ਕਦੀ ਅਥਰੂ ਨਹੀਂ ਵਹਾਏ, ਉਹਨੇ ਯਕੀਨ ਕਰ ਲਿਆ ਕਿ ਪਰਮੇਸ਼ਵਰ ਨੇ ਮੇਰੀ ਦੁਆ ਦਾ ਉੱਤਰ ਇਸ ਬੰਦੇ ਦੇ ਮੂੰਹ ਰਾਹੀਂ ਦਿੱਤਾ ਆ। ਹੁਣ ਮੈਂ ਕਦੀ ਨਹੀਂ ਰੋਊਂਗੀ, ਮੈਂ ਉਸ ਦਿਨ ਦੀ ਆਸ ਰੱਖੂੰਗੀ ਜਿਸ ਦਿਨ ਮੈਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਇਸ ਬਾਲਕ ਨੂੰ ਲੈ ਕੇ ਆਣਾ ਆ। ਬਹੁਤ ਸਾਰੇ ਲੋਕ ਵਰਡ ਰਿਸੀਵ ਕਰਦੇ ਆ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ, ਜੋ ਸ਼ਬਦ ਪਰਮੇਸ਼ਵਰ ਦੇ ਦਾਸ ਦੇ ਵੱਲੋਂ ਬੋਲੇ ਜਾਂਦੇ, ਉਹ ਰਿਸੀਵ ਤਾਂ ਕਰ ਲੈਂਦੇ ਆ। ਉਹ ਕਹਿੰਦੇ ਆਈ ਰਿਸੀਵ it, ਉਹ ਕਹਿੰਦੇ ਆ ਮੈਂ ਇਸ ਸ਼ਬਦ ਨੂੰ ਆਪਣੇ ਲਈ ਲੈ ਲੈਂਦਾ ਆ, ਉਹ ਆਮੀਨ ਤਾਂ ਕਹਿੰਦੇ ਆ, ਪਰ ਘਰੇ ਜਾ ਕੇ ਫਿਰ ਉਸੇ ਚੀਜ਼ ਦੇ ਲਈ ਉਹ ਰੋਂਦੇ ਰਹਿੰਦੇ ਆ, ਉਸੇ ਚੀਜ਼ ਦੇ ਲਈ ਉਹ ਅਥਰੂ ਵਹਾਉਂਦੇ ਰਹਿੰਦੇ ਆ, ਉਸੇ ਚੀਜ਼ ਦੇ ਲਈ ਪਰੇਸ਼ਾਨੀ ਵਾਲੀਆਂ ਗੱਲਾਂ ਕਰਦੇ ਆ, ਉਸੇ ਚੀਜ਼ ਲਈ ਉਹ ਨੈਗੇਟਿਵ ਵਰਡਸ ਬੋਲਦੇ ਆ। That's why ਉਹਨਾਂ ਦੀ ਟੈਸਟੀਮਨੀ ਨਹੀਂ ਬਣਦੀ, ਇਹ ਕਾਰਨ ਆ। ਪਰ ਵਚਨ 'ਚ ਲਿਖਿਆ ਹੰਨਾ ਰੋਈ ਨਹੀਂ, ਉਹਦੇ ਬਾਅਦ 'ਚ ਉਦਾਸ ਨਹੀਂ ਹੋਈ, ਖੁਸ਼ੀ ਨਾਲ ਭਰ ਗਈ ਕਿ ਮੇਰੀ ਦੁਆ ਜਿਹੜੀ ਆ ਉਹ ਸੁਣੀ ਗਈ ਆ। ਔਰ ਉਹ ਖੁਸ਼ੀ ਪਰਮੇਸ਼ਵਰ ਨੇ ਜ਼ਾਹਿਰ ਕੀਤੀ, ਉਹਨੂੰ ਬੇਟੇ ਵਾਲੀ ਬਣਾ ਕੇ, ਔਰ ਉਹਦੇ ਸਿੰਗ ਨੂੰ ਪਰਮੇਸ਼ਵਰ ਨੇ ਉੱਚਿਆ ਕੀਤਾ। ਹਾਲੇਲੂਇਆ।
ਜਦੋਂ ਤੁਹਾਨੂੰ ਬੋਲ ਦਿੱਤਾ ਜਾਏ, ਅੱਜ ਵੀ ਤੁਸੀਂ ਟੈਸਟੀਮਨੀਜ਼ ਸੁਣੀਆਂ ਹੋਣਗੀਆਂ, ਬਹੁਤ ਸਾਰਿਆਂ ਦੀਆਂ ਟੈਸਟੀਮਨੀਜ਼ ਦੇ ਵਿੱਚ ਸੀ ਕਿ ਉਹਨਾਂ ਨੇ ਪਰਸਨਲੀ ਮਿਲ ਕੇ ਪ੍ਰਭੂ ਜੀ ਦੇ ਦਾਸ ਕੋਲੋਂ ਦੁਆ ਕਰਵਾਈ, ਜਾਂ ਉਹਨਾਂ ਨੇ ਪ੍ਰੇਅਰ ਟਾਵਰ ਤੋਂ ਦੁਆ ਕਰਵਾਈ, ਜਾਂ ਪ੍ਰਭੂ ਦੀ ਦਾਸੀ ਦੇ ਕੋਲੋਂ ਉਹਨਾਂ ਨੇ ਦੁਆ ਕਰਵਾਈ, ਤਾਂ ਉਹਨਾਂ ਦੇ ਜੀਵਨ ਦੇ ਵਿੱਚ ਪਰਮੇਸ਼ਵਰ ਜੀ ਨੇ ਕੰਮ ਕੀਤਾ, ਕਿਉਂਕਿ ਉਹਨਾਂ ਨੇ ਉਸ ਵਰਡ ਨੂੰ ਲੈ ਲਿਆ ਔਰ ਨਿਹਚਾ ਰੱਖੀ ਕਿ ਹੁਣ ਸਾਡੇ ਲਈ ਬੋਲ ਦਿੱਤਾ ਗਿਆ, ਮਤਲਬ ਕੰਮ ਹੋ ਗਿਆ ਆ। ਪਰ ਜਿਹੜੇ ਸ਼ਬਦ ਤਾਂ ਸਭ ਦੇ ਲਈ ਆਸ਼ੀਸ਼ ਵਾਲੇ ਹੀ ਬੋਲੇ ਜਾਂਦੇ ਆ, ਪਰ ਬਹੁਤ ਸਾਰੇ ਆ ਉਹ ਸ਼ਬਦ ਨੂੰ ਉਸ ਵੇਲੇ ਤਾਂ ਗ੍ਰਹਿਣ ਕਰ ਲੈਂਦੇ ਆ, ਪਰ ਉਹਨਾਂ ਦੇ ਝੋਲੇ ਦੇ ਵਿੱਚ ਛੇਕ ਆ, ਉਹ ਕਿਤੇ ਨਾ ਕਿਤੇ ਸ਼ਬਦ ਕਿਰ ਜਾਂਦਾ ਆ। ਸੋ ਆਪਣੇ ਝੋਲਿਆਂ ਦੇ ਜਿਹੜੇ ਛੇਕ ਆ ਨਾ, ਉਹਨਾਂ ਨੂੰ ਬੰਦ ਕਰੋ। ਜਦੋਂ ਤੁਸੀਂ ਬੇਪਰਤੀਤੇ ਹੋ ਜਾਂਦੇ ਆ, ਤੁਹਾਡੇ ਝੋਲੇ ਦੇ ਵਿੱਚ ਛੇਕ ਹੋ ਜਾਂਦਾ ਤੇ ਫਿਰ ਉਹ ਬਰਕਤ ਵਾਲਾ ਸ਼ਬਦ ਜਿਹੜਾ ਆ ਉਧਰ ਦੀ ਲੀਕ ਹੋ ਜਾਂਦਾ ਆ। ਜਦ ਤੁਹਾਡੇ ਲਈ ਬਰਕਤ ਦਾ ਸ਼ਬਦ ਬੋਲ ਦਿੱਤਾ ਗਿਆ, ਸ਼ਿਫਾ ਦਾ ਸ਼ਬਦ ਬੋਲ ਦਿੱਤਾ ਗਿਆ, ਛੁਟਕਾਰੇ ਦਾ ਸ਼ਬਦ ਬੋਲ ਦਿੱਤਾ ਗਿਆ, ਤਾਂ ਫਿਰ ਬਾਅਦ ਵਿੱਚ ਕਦੀ ਵੀ ਉਸ ਸਿਚੁਏਸ਼ਨ ਦੇ ਅਗੇਂਸਟ ਨਹੀਂ ਬੋਲਣਾ। ਉਹਦੀ ਟੈਸਟੀਮਨੀ ਦੇ ਲਈ ਵੇਟ ਕਰਨੀ ਆ, ਉਹਦੀ ਗਵਾਹੀ ਦਾ ਇੰਤਜ਼ਾਰ ਕਰਨਾ ਕਿ ਹੁਣ ਜਿਹੜਾ ਕੰਮ ਆ ਉਹ ਪ੍ਰੋਸੈਸਿੰਗ ਦੇ ਵਿੱਚ ਆ ਗਿਆ ਆ। ਜਿੱਦਾਂ ਜਦੋਂ ਤੁਸੀਂ ਵੀਜ਼ਾ ਅਪਲਾਈ ਕਰਦੇ ਆ, ਉਹਦੇ ਬਾਅਦ ਦੇ ਵਿੱਚ ਤੁਸੀਂ ਇੰਤਜ਼ਾਰ ਕਰਦੇ ਤੇ ਰੋਜ਼ ਤੁਸੀਂ ਇਹੀ ਕਰਦੇ, ਚੈੱਕ ਕਰੀ ਨਿਆਣੇ ਨੂੰ ਕਹਿੰਦੇ, ਦੇਖੀ ਮੇਰਾ ਵੀਜ਼ਾ ਆ ਗਿਆ, ਦੇਖੀ ਮੇਰਾ ਵੀਜ਼ਾ ਆ ਗਿਆ, ਇਦਾਂ ਹੀ ਕਰਦੇ ਨਾ। ਪਰ ਤੁਸੀਂ ਇਦਾਂ ਪਰਮੇਸ਼ਵਰ ਦੇ ਕੰਮਾਂ ਦੇ ਲਈ ਨਹੀਂ ਕਰਦੇ। ਐਵਰੀ ਡੇ ਆਪਣੀ ਟੈਸਟੀਮਨੀ ਦਾ ਇੰਤਜ਼ਾਰ ਕਰੋ ਔਰ ਧੰਨਵਾਦ ਕਰਦੇ ਰਹੋ ਕਿ ਪ੍ਰਭੂ ਤੁਸੀਂ ਸ਼ਬਦ ਭੇਜਿਆ ਆ, ਔਰ ਇਹ ਸ਼ਬਦ ਵਿਅਰਥ ਨਹੀਂ ਜਾਏਗਾ, ਇਹ ਸ਼ਬਦ ਜ਼ਰੂਰ ਪੂਰਾ ਹੋਏਗਾ, ਕਿਉਂਕਿ ਪ੍ਰਭੂ ਇਹ ਸ਼ਬਦ ਤੁਸੀਂ ਮੇਰੇ ਲਈ ਹੀ ਦਿੱਤਾ ਆ। ਹਾਲੇਲੂਇਆ।